ਸਮੂਹ ਸਰੋਤਿਆਂ ਨੂੰ ਸਾਡੀ ਤਰਫ ਤੋਂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਡੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਸਿੱਖਿਆ ਅਰਥਾਤ Education ਦੇ ਉੱਤੇ ਗੱਲਬਾਤ ਕਰਾਂਗੇ, ਕਿਉਂਕਿ ਸਾਡੇ ਦੋਨਾਂ ਦਾ ਜਿਹੜਾ ਖੇਤਰ ਹੈ ਉਹ ਇਹੀ ਹੈ।
ਸਿੱਖਿਆ ਗਿਆਨ, ਹੁਨਰ, ਕਦਰਾਂ ਕੀਮਤਾਂ ਪ੍ਰਾਪਤ ਕਰਨਾ ਅਤੇ ਚੰਗੇ ਵਿਹਾਰ ਸਿੱਖਣ ਦੀ ਪ੍ਰਕਿਰਿਆ ਹੈ। ਸਿੱਖਿਆ ਵਿਅਕਤੀ ਦੀ ਸ਼ਖਸੀਅਤ ਨੂੰ ਵਿਕਸਿਤ ਕਰਦੀ ਹੈ ਅਤੇ ਉਸ ਨੂੰ ਇੱਕ ਚੰਗਾ ਨਾਗਰਿਕ ਬਣਨ ਦੇ ਵਿੱਚ ਮਦਦ ਕਰਦੀ ਹੈ।
ਜੇਕਰ ਤੁਸੀਂ ਕਿਸੇ ਚੀਜ਼ ਦਾ ਫਲ ਇੱਕ ਸਾਲ ਲਈ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਕੋਈ ਫਸਲ ਬੀਜਦੇ ਹੋ। ਜੇਕਰ ਤੁਸੀਂ ਕੋਈ ਫਲ ਦਸ ਸਾਲ ਲਈ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਕੋਈ ਬਾਗ ਲਗਾ ਦੇਵੋ। ਪਰ ਜੇਕਰ ਤੁਸੀਂ ਉਸੇ ਫਲ ਨੂੰ ਸਾਰੀ ਉਮਰ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਵਿਅਕਤੀ ਨੂੰ ਸਿੱਖਿਅਤ ਕਰਦੇ ਹੋ।
ਸਿੱਖਿਆ ਇੱਕ ਬੱਚੇ ਦੇ ਲਈ ਉਸਦੇ ਪਰਿਵਾਰ ਤੋਂ ਹੀ ਸ਼ੁਰੂ ਹੋ ਜਾਂਦੀ ਹੈ। ਆਪਣੇ ਮਾਤਾ ਪਿਤਾ ਅਤੇ ਘਰ ਦੇ ਹੋਰ ਮੈਂਬਰਾਂ ਤੋਂ ਉਹ ਕਦਰਾਂ ਕੀਮਤਾਂ ਹਾਸਲ ਕਰਦਾ ਹੈ ਅਤੇ ਫਿਰ ਜਿਸ ਸਮਾਜ ਵਿੱਚ ਉਹ ਰਹਿ ਰਿਹਾ ਹੁੰਦਾ ਹੈ, ਉਹ ਵੀ ਉਸਦੇ ਵਿਅਕਤਿਤਵ ਦੇ ਵਿਕਾਸ ਵਿੱਚ ਇੱਕ ਮਹੱਤਵਪੂਰਨ ਭੂਮਿਕਾ ਨਿਭਾਉਂਦਾ ਹੈ।
ਸਿੱਖਿਆ ਦੇਣ ਲਈ ਕਈ ਸੰਸਥਾਵਾਂ ਦੀ ਸਥਾਪਨਾ ਕੀਤੀ ਗਈ ਹੈ, ਜਿਨ੍ਹਾਂ ਵਿੱਚ ਸਭ ਤੋਂ ਪਹਿਲਾਂ ਆਉਂਦੇ ਹਨ ਸਕੂਲ।
ਸਕੂਲ ਵਿੱਚ ਸ਼ੁਰੂਆਤੀ ਦੌਰ ਵਿੱਚ ਅੱਖਰ ਗਿਆਨ ਦਿੱਤਾ ਜਾਂਦਾ ਹੈ, ਫਿਰ ਵਾਕ ਬਣਾਉਣੇ ਦੱਸੇ ਜਾਂਦੇ ਹਨ। ਫਿਰ ਜਿਵੇਂ ਜਿਵੇਂ ਕਲਾਸਾਂ ਅੱਗੇ ਵੱਧਦੀਆਂ ਹਨ, ਵਿਦਿਆਰਥੀਆਂ ਨੂੰ ਵੱਖ ਵੱਖ ਵਿਸ਼ਿਆਂ ਬਾਰੇ ਸੰਪੂਰਨ ਜਾਣਕਾਰੀ ਦਿੱਤੀ ਜਾਂਦੀ ਹੈ, ਜਿਵੇਂ ਕਿ ਵਿਗਿਆਨ, ਭਾਸ਼ਾਵਾਂ, ਕਲਾ, ਗਣਿਤ, ਸਮਾਜਿਕ ਅਤੇ ਹੋਰ।
ਸਕੂਲ ਤੋਂ ਬਾਅਦ ਉਚੇਰੀ ਸਿੱਖਿਆ ਦੇਣ ਲਈ ਕਾਲਜ ਅਤੇ ਯੂਨੀਵਰਸਿਟੀਆਂ ਖੋਲ੍ਹੇ ਗਏ ਹਨ,
ਜਿੱਥੇ ਵਿਦਿਆਰਥੀਆਂ ਨੂੰ ਉਹਨਾਂ ਦੀ ਪਸੰਦ ਦੇ ਵਿਸ਼ਿਆਂ ਵਿੱਚ ਵਿਸਤ੍ਰਿਤ ਗਿਆਨ ਦਿੱਤਾ ਜਾਂਦਾ ਹੈ, ਜੋ ਉਹਨਾਂ ਨੂੰ ਨੌਕਰੀ ਲੈਣ ਜਾਂ ਆਪਣਾ ਕਿੱਤਾ ਵਿਕਸਿਤ ਕਰਨ ਵਿੱਚ ਮਦਦ ਕਰਦਾ ਹੈ।
ਇੱਥੇ ਮੈਂ ਇਹ ਕਹਿਣਾ ਚਾਹੁੰਦਾ ਹਾਂ, ਖਾਸ ਕਰਕੇ ਵਿਦਿਆਰਥੀਆਂ ਨੂੰ, ਜਾਂ ਤਾਂ ਉਹ ਛੇ ਘੰਟੇ ਪੜ੍ਹਾਈ ਕਰਨ ਜਾਂ ਫਿਰ ਬਾਰਾਂ ਘੰਟੇ ਮਜ਼ਦੂਰੀ ਲਈ ਤਿਆਰ ਰਹਿਣ।
ਸਿੱਖਿਆ ਦਾ ਉਦੇਸ਼ ਸਿਰਫ ਪੜ੍ਹਨ ਲਿਖਣ, ਨੌਕਰੀ ਲੈਣ ਜਾਂ ਫਿਰ ਕਿੱਤਾ ਵਿਕਸਿਤ ਕਰਨ ਦੇ ਕਾਬਿਲ ਬਣਾਉਣਾ ਹੀ ਨਹੀਂ ਹੈ। ਇਸ ਦਾ ਉਦੇਸ਼ ਤਾਂ ਇਸ ਤੋਂ ਕਿਤੇ ਵੱਧ ਕੇ ਹੈ। ਸਿੱਖਿਆ ਵਿਅਕਤੀ ਨੂੰ ਉਸਦੇ ਅਧਿਕਾਰਾਂ ਦੇ ਨਾਲ ਨਾਲ ਸਮਾਜ ਦੇ ਪ੍ਰਤੀ ਬਣਦੀਆਂ ਉਸਦੀ ਜ਼ਿੰਮੇਵਾਰੀਆਂ ਪ੍ਰਤੀ ਵੀ ਉਸਨੂੰ ਜਾਣੂ ਕਰਵਾਉਂਦੀ ਹੈ। ਉਹ ਚੰਗੇ ਬੁਰੇ ਵਿੱਚ ਅੱਛੀ ਤਰ੍ਹਾਂ ਭੇਦ ਕਰ ਸਕਦਾ ਹੈ। ਉਹ ਜਾਣਦਾ ਹੈ ਕਿ ਸਮਾਜ ਵਿੱਚ ਉਸਨੂੰ ਕਿਸ ਤਰ੍ਹਾਂ ਵਿਚਰਨਾ ਚਾਹੀਦਾ ਹੈ। ਇਸ ਤਰ੍ਹਾਂ ਉਹ ਇੱਕ ਅੱਛਾ ਨਾਗਰਿਕ ਬਣਦਾ ਹੈ ਅਤੇ ਦੇਸ਼ ਦੇ ਵਿਕਾਸ ਵਿੱਚ ਯੋਗਦਾਨ ਪਾਉਂਦਾ ਹੈ।
ਸਿੱਖਿਆ ਇੱਕ ਟੂਲ ਦੀ ਤਰ੍ਹਾਂ ਕੰਮ ਕਰਦੀ ਹੈ। ਜਿਸ ਤਰ੍ਹਾਂ ਇੱਕ ਟੂਲ ਦੀ ਮਦਦ ਦੇ ਨਾਲ ਕੋਈ ਮਿਸਤਰੀ ਕਿਸੇ ਵੀ ਔਖੇ ਤੋਂ ਔਖੇ ਕੰਮ ਨੂੰ ਕਰ ਲੈਂਦਾ ਹੈ, ਇਸੀ ਤਰ੍ਹਾਂ ਸਿੱਖਿਆ ਦੀ ਮਦਦ ਦੇ ਨਾਲ ਇੱਕ ਵਿਅਕਤੀ ਵੀ ਆਪਣੇ ਜੀਵਨ ਦੇ ਸਾਰੇ ਉਦੇਸ਼ਾਂ ਨੂੰ ਪ੍ਰਾਪਤ ਕਰ ਸਕਦਾ ਹੈ।
ਸਿੱਖਿਆ ਹਾਸਲ ਕਰਕੇ ਵਿਅਕਤੀ ਦੀ ਸੋਚ ਸੀਮਿਤ ਨਹੀਂ ਰਹਿ ਨਹੀਂ ਰਹਿ ਜਾਂਦੀ, ਇਹ ਬਹੁਤ ਹੀ ਵਿਆਪਕ ਹੋ ਜਾਂਦੀ ਹੈ। ਉਹ ਸਿਰਫ ਆਪਣੇ ਬਾਰੇ ਹੀ ਨਹੀਂ ਸੋਚਦਾ, ਬਲਕਿ ਉਹ ਪੂਰੀ ਮਾਨਵਤਾ ਦੇ ਕਲਿਆਣ ਬਾਰੇ ਸੋਚਦਾ ਹੈ। ਸਿੱਖਿਆ ਵਿਅਕਤੀ ਦੇ ਵਿੱਚ ਇਹ ਆਤਮ ਵਿਸ਼ਵਾਸ ਪੈਦਾ ਕਰਦੀ ਹੈ ਕਿ ਉਹ ਕੁਝ ਵੀ ਕਰਨ ਦੇ ਸਮਰੱਥ ਹੈ। ਇਸ ਦੇ ਕਾਫੀ ਉਦਾਹਰਨ ਹਨ, ਜਿਵੇਂ ਕਿ ਇਬਰਾਹਿਮ ਲਿੰਕਨ, ਜੋ ਕਿ ਇੱਕ ਬਹੁਤ ਹੀ ਗਰੀਬ ਪਰਿਵਾਰ ਵਿੱਚ ਪੈਦਾ ਹੋਏ, ਪਰ ਉਹਨਾਂ ਨੂੰ ਪੜ੍ਹਨ ਦਾ ਬਹੁਤ ਸ਼ੌਂਕ ਸੀ। ਆਰਥਿਕ ਅਤੇ ਹੋਰ ਤੰਗੀਆਂ ਹੋਣ ਦੇ ਬਾਵਜੂਦ ਵੀ ਉਹ ਪੜ੍ਹਦੇ ਰਹਿੰਦੇ ਅਤੇ ਆਪਣੀ ਪੜ੍ਹਾਈ ਦੇ ਸਦਕਾ ਹੀ ਉਹ ਪਹਿਲਾਂ ਵਕੀਲ ਬਣੇ, ਫਿਰ ਰਾਜਨੀਤੀ ਵਿੱਚ ਆਏ ਅਤੇ ਅਮਰੀਕਾ ਦੇ ਸੋਲ੍ਹਵੇਂ ਰਾਸ਼ਟਰਪਤੀ ਬਣੇ।
ਇਸੇ ਤਰ੍ਹਾਂ ਸਨ ਸਾਡੇ ਭੀਮ ਰਾਓ ਅੰਬੇਦਕਰ ਜੀ, ਜਿਨ੍ਹਾਂ ਨੇ ਕਈ ਡਿਗਰੀਆਂ ਹਾਸਲ ਕਰੀਆਂ ਅਤੇ ਬਾਅਦ ਵਿੱਚੋਂ ਸਾਡੇ ਦੇਸ਼ ਦਾ ਸੰਵਿਧਾਨ ਵੀ ਲਿਖਿਆ। ਪਰ ਜਿਵੇਂ ਹੁਣ ਉਹ ਇੱਕ ਦਲਿਤ ਜਾਤੀ ਦੇ ਨਾਲ ਸੰਬੰਧ ਰੱਖਦੇ ਸਨ, ਜੇਕਰ ਉਹ ਇਹ ਸੋਚਦੇ ਕਿ ਮੈਨੂੰ ਪੜ੍ਹਨ ਦੀ ਕੀ ਲੋੜ ਹੈ, ਤਾਂ ਮੇਰੇ ਮੇਰਾ ਖਿਆਲ ਹੈ ਕਿ ਆਪਾਂ ਨੂੰ ਇੰਨਾ ਵਧੀਆ ਸੰਵਿਧਾਨ ਨਹੀਂ ਮਿਲ ਸਕਦਾ ਸੀ।
ਸਹੀ ਕਿਹਾ ਇਕਬਾਲ ਜੀ, ਸਿੱਖਿਆ ਸਮਾਜ ਵਿੱਚ ਹਰ ਕਿਸੇ ਨੂੰ ਉਪਲਬਧ ਹੋਣੀ ਚਾਹੀਦੀ ਹੈ, ਚਾਹੇ ਉਹ ਕਿਸੇ ਵੀ ਧਰਮ, ਜਾਤੀ, ਰੰਗ ਜਾਂ ਲਿੰਗ ਦਾ ਹੋਵੇ।
ਲਿੰਗ ਦੀ ਮੈਂ ਇਹ ਗੱਲ ਕਰਾਂਗਾ, ਜੇਕਰ ਤੁਸੀਂ ਇੱਕ ਮਰਦ ਨੂੰ ਪੜ੍ਹਾਉਂਦੇ ਹੋ ਤਾਂ ਤੁਸੀਂ ਸਿਰਫ ਇੱਕ ਵਿਅਕਤੀ ਨੂੰ ਹੀ ਪੜ੍ਹਾਉਂਦੇ ਹੋ, ਪਰ ਉਸਦੇ ਉਲਟ ਜੇਕਰ ਤੁਸੀਂ ਇੱਕ ਔਰਤ ਨੂੰ ਪੜ੍ਹਾਉਂਦੇ ਹੋ ਤਾਂ ਤੁਸੀਂ ਉਸਦੇ ਸਾਰੇ ਪਰਿਵਾਰ ਨੂੰ ਪੜ੍ਹਾ ਦਿੰਦੇ ਹੋ।
ਬਿਲਕੁਲ ਠੀਕ ਕਿਹਾ ਜੀ। ਸੋ ਅੱਜ ਆਪਾਂ ਚਰਚਾ ਕੀਤੀ ਕਿ ਇੱਕ ਵਿਅਕਤੀ ਦੇ, ਇੱਕ ਸਮਾਜ ਦੇ, ਦੇਸ਼ ਦੇ ਅਤੇ ਪੂਰੀ ਮਾਨਵਤਾ ਦੇ ਵਿਕਾਸ ਦੇ ਲਈ ਸਿੱਖਿਆ ਬਹੁਤ ਜ਼ਰੂਰੀ ਹੈ। ਸਿੱਖਿਆ ਤਜਰਬੇ ਨਾਲ ਵੀ ਹਾਸਿਲ ਕੀਤੀ ਜਾਂਦੀ ਹੈ। ਆਪਾਂ ਨੂੰ ਹਮੇਸ਼ਾ ਨਵੀਆਂ ਨਵੀਆਂ ਚੀਜ਼ਾਂ ਸਿੱਖਣ ਲਈ ਤਿਆਰ ਰਹਿਣਾ ਚਾਹੀਦਾ ਹੈ, ਕਿਉਂਕਿ ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ। ਸੋ ਇਹਨਾਂ ਸਾਰੀਆਂ ਗੱਲਾਂ ਦੇ ਨਾਲ ਹੀ ਅਸੀਂ ਤੁਹਾਡੇ ਤੋਂ ਇਜਾਜ਼ਤ ਮੰਗਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।